ਹਾਂਜੀ ਮਿੱਤਰੋ, ਗੱਲ ਕਰਦੇ ਆ ਮੌਸਮ ਦੇ ਬਾਰੇ। ਤੇ ਮਿੱਤਰੋ, ਮੌਸਮ ਆ ਜਿਹੜਾ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਵਧੀਆ ਮੀਂਹ ਦੀਆਂ ਕਾਰਵਾਈਆਂ ਕਰੂਗਾ। ਜਿੱਥੇ ਮੀਂਹ ਨਹੀਂ ਪਿਆ, ਉੱਥੇ ਜਿਹੜਾ ਮੀਂਹ ਦਸਤਕ ਦੇਊਗਾ। ਤੇ ਜਿਹੜਾ ਮੌਸਮ ਵਿਭਾਗ ਵੱਲੋਂ ਆ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ, ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਤੋਂ ਭਾਰੀ ਆ ਜਿਹੜਾ ਮੀਂਹ ਪੈ ਸਕਦਾ। ਤੇ ਮੌਨਸੂਨ ਦੀ ਜ਼ਬਰਦਸਤ ਐਂਟਰੀ ਹੋਈ ਹੈਗੀ। ਅੱਜ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਿੰਡ ਕਢਾਣੀ ਕਲਾਂ ਤੇ ਹੋਰ ਕਈ ਪਿੰਡਾਂ ਦੇ ਵਿੱਚ ਜਿਹੜਾ ਜ਼ਬਰਦਸਤ ਮੀਂਹ ਪਿਆ, ਵੱਟਾਂ ਭਾ ਤੋੜਨ ਵਾਲਾ ਜਿਹੜਾ ਮੀਂਹ ਪਿਆ ਗਾ। ਤੇ ਆਉਣ ਵਾਲੇ ਪੱਚੀ ਜੂਨ ਤੋਂ ਜਿਹੜੀਆਂ ਕੱਲ੍ਹ ਤੋਂ ਕਾਰਵਾਈਆਂ ਮੀਂਹ ਦੀਆਂ ਸ਼ੁਰੂ ਹੋਣਗੀਆਂ ਤੇ ਛੱਬੀ, ਸਤਾਈ ਤੇ ਅਠਾਈ ਨੂੰ ਜਿਹੜਾ ਮੀਂਹ ਭਾਰੀ ਤੋਂ ਭਾਰੀ ਮੀਂਹ ਪੈ ਸਕਦਾ। ਤੇ ਜਿਹੜੇ ਏਰੀਆ ਦੇ ਵਿੱਚ ਮੀਂਹ ਨਹੀਂ ਪਹੁੰਚਿਆ, ਸਾਰੇ ਏਰੀਆ ਦੇ ਵਿੱਚ ਮੀਂਹ ਪਹੁੰਚੂਗਾ। ਮੌਨਸੂਨ ਆ ਜਿਹੜਾ ਸਾਰੇ ਏਰੀਆ ਨੂੰ ਕਵਰ ਕਰੂਗਾ। ਤੇ ਯੈਲੋ ਅਲਰਟ ਆ ਜਿਹੜਾ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ। ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਭਾਰੀ ਤੋਂ ਭਾਰੀ ਆ ਜਿਹੜਾ ਮੀਂਹ ਪੈ ਸਕਦਾ ਆਉਣ ਵਾਲੇ ਤਿੰਨ ਦਿਨਾਂ ਦੇ ਵਿੱਚ। ਤੇ ਤੀਹ ਜੂਨ ਦੇ ਤੋਂ ਲੈ ਤੀਕਰ ਜਿਹੜੀਆਂ ਤਿੰਨ ਵਾਰੀ ਆ ਜਿਹੜਾ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ। ਧੰਨਵਾਦ।